ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸਕੱਤਰ ਜਥੇਬੰਦੀਆਂ ਦੇ ਵੱਲੋਂ ਪਿਛਲੇ ਦਿਨੀ ਵੱਡਾ ਸੰਘਰਸ਼ ਕੀਤਾ ਗਿਆ ਸੀ, ਪਰ ਸਰਕਾਰ ਨੇ ਉਹਨਾਂ ਨੂੰ ਮੀਟਿੰਗ ਵਾਸਤੇ ਨਹੀਂ ਬੁਲਾਇਆ, ਨਾ ਹੀ ਕੋਈ ਜਿਹੜਾ ਅਧਿਕਾਰੀਆਂ ਜਿਹੜੇ ਅਧਿਕਾਰੀਆਂ ਨੂੰ ਭੇਜਿਆ ਗਿਆ। ਇਸੇ ਤਰ੍ਹਾਂ ਲੱਗਦਾ ਹੈ ਕਿ ਮੁਲਾਜ਼ਮਾਂ ਦੀਆਂ ਮੰਗਾਂ ਸਰਕਾਰ ਦੇ ਏਜੰਡੇ ਦੇ ਵਿੱਚ ਨਹੀਂ ਹਨ। ਮੁਲਾਜ਼ਮ ਜਥੇਬੰਦੀਆਂ ਨੇ ਥੱਕ ਹਾਰ ਕੇ ਇੱਕ ਵੱਖਰਾ ਰਾਹ ਅਪਣਾਇਆ ਹੈ। ਵੱਡੇ ਸੰਘਰਸ਼ਾਂ ਦੇ ਦੌਰਾਨ ਵੀ ਮੁਲਾਜ਼ਮਾਂ ਦੀਆਂ ਮੰਗਾਂ ਤੇ ਨਿਪਟਾਰੇ ਨਾ ਹੋਣ ਦੇ ਕਾਰਨ ਹੁਣ ਮੁਲਾਜ਼ਮਾਂ ਨੇ ਪੰਜਾਬ ਹਰਿਆਣਾ ਹਾਈ ਕੋਰਟ ਦਾ ਕੁੰਡਾ ਖੜਕਾਇਆ। ਪੰਜਾਬ ਸਕੱਤਰ ਜਿਹੜੇ ਸਟਾਫ ਐਸੋਸੀਏਸ਼ਨ ਦੇ ਵੱਲੋਂ ਲੰਮੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਮੰਗਾਂ ਹਾਈ ਕੋਰਟ ਦੇ ਰਾਹੀਂ ਪੂਰੀਆਂ ਕਰਨ ਦਾ ਫੈਸਲਾ ਕੀਤਾ ਔਰ ਇਸ ਸਬੰਧ ਦੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪੰਜ ਰਿਟਾਂ ਦਾਇਰ ਕੀਤੀਆਂ ਨੇ। ਐਸੋਸੀਏਸ਼ਨ ਦੇ ਪ੍ਰਧਾਨ ਸੁਸ਼ੀਲ ਕੁਮਾਰ ਫੌਜੀ ਨੇ ਦੱਸਿਆ ਹੈ ਕਿ ਉਹ ਪਿਛਲੇ ਚਾਰ ਸਾਲਾਂ ਤੋਂ ਸੰਘਰਸ਼ ਕਰ ਰਹੇ ਨੇ, ਕਈ ਤਰ੍ਹਾਂ ਦੀ ਜਦੋਜਹਿਦ ਕੀਤੀ ਹੈ, ਪਰ ਸਰਕਾਰ ਦੇ ਵੱਲੋਂ ਕੋਈ ਵੀ ਸੁਣਵਾਈ ਨਹੀਂ ਕੀਤੀ, ਜਿਸ ਤੋਂ ਬਾਅਦ ਉਹਨਾਂ ਨੇ ਹੁਣ ਹਰਿਆਣਾ ਹਾਈ ਕੋਰਟ ਦੇ ਰਾਹ ਤੇ ਪੈਣ ਦਾ ਫੈਸਲਾ ਕੀਤਾ ਹੈ ਔਰ ਇਹ ਸਬੰਧ ਦੇ ਵਿੱਚ ਪੰਜ ਮੰਗਾਂ ਦੇ ਬਾਰੇ ਹਾਈ ਕੋਰਟ ਦੇ ਵਿੱਚ ਪੰਜ ਰਿਟਾਂ ਦਾਇਰ ਕੀਤੀਆਂ ਨੇ। ਪਹਿਲੀ ਰਿਟ ਪੁਰਾਣੀ ਪੈਨਸ਼ਨ ਬਹਾਲੀ ਦੀ ਹੈ। ਇਸ ਰਿਟ ਦੇ ਵਿੱਚ ਮੰਗ ਕੀਤੀ ਗਈ ਹੈ ਵੀ ਜਿਵੇਂ ਆਮ ਆਦਮੀ ਪਾਰਟੀ ਨੇ ਚੋਣਾਂ ਤੋਂ ਪਹਿਲਾਂ ਵਾਅਦਾ ਕੀਤਾ ਸੀ ਵੀ ਸਰਕਾਰ ਬਣਨ ਦੇ ਸੂਰਤ ਦੇ ਵਿੱਚ ਉਹ ਮੁਲਾਜ਼ਮਾਂ ਦੇ ਲਈ ਪੁਰਾਣੀ ਪੈਨਸ਼ਨ ਬਹਾਲ ਕਰਨਗੇ, ਪਰ ਮਾਨ ਜਿਹੜੀ ਮਾਨ ਸਰਕਾਰ ਦੇ ਵੱਲੋਂ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਨੋਟੀਫਿਕੇਸ਼ਨ ਜਾਰੀ ਕਰਨ ਦੇ ਬਾਵਜੂਦ ਹਾਲੇ ਤੱਕ ਇਹ ਮੰਗ ਪੂਰੀ ਨਹੀਂ ਕੀਤੀ ਹੈ ਔਰ ਪਿਛਲੇ ਤਿੰਨ ਸਾਲਾਂ ਦੇ ਦੌਰਾਨ ਮੁਲਾਜ਼ਮ ਇਸ ਮੰਗ ਦੀ ਪੂਰਤੀ ਦੀ ਉਡੀਕ ਕਰਦੇ ਆ ਰਹੇ ਹਨ। ਇਸੇ ਮੰਗ ਸੰਬੰਧੀ ਹੁਣ ਪੰਜਾਬ ਸਰਕਾਰ ਕੇਂਦਰ ਸਰਕਾਰ ਵੱਲੋਂ ਲਿਆਂਦੀ ਨਵੀਂ ਜਿਹੜੀ ਯੂਪੀਐਸ ਸਕੀਮ ਜਿਹੜੀ ਹੈ, ਉਹਦੇ ਤੇ ਸਕੱਤਰ ਦੇ ਅਧਿਕਾਰੀ ਵਿਚਾਰ ਚਰਚਾ ਕਰ ਰਹੇ ਨੇ, ਜਿਸ ਦੇ ਕਰਕੇ ਮੁਲਾਜ਼ਮਾਂ ਦੇ ਵਿੱਚ ਬੇਚੈਨੀ ਹੈ। ਤੇ ਹੁਣ ਮੁਲਾਜ਼ਮਾਂ ਨੇ ਪੁਰਾਣੀ ਪੈਨਸ਼ਨ ਬਹਾਲੀ ਦੀ ਮੰਗ ਨੂੰ ਲੈ ਕੇ ਹਾਈ ਕੋਰਟ ਦਾ ਕੁੰਡਾ ਖੜਕਾਇਆ ਹੈ। ਇਹਦੇ ਸਬੰਧ ਦੇ ਵਿੱਚ ਅਗਲੀ ਸੁਣਵਾਈ ਉਨੱਤੀ ਜਨਵਰੀ ਨੂੰ ਹੋ ਰਹੀ ਹੈ। ਦੂਸਰੀ ਰਿਟ ਦੇ ਵਿੱਚ ਮੁਲਾਜ਼ਮਾਂ ਨੇ ਮੰਗ ਕੀਤੀ ਹੈ ਅਤੇ ਸਰਕਾਰ ਦੇ ਡੀਏ ਦੀ ਕਿਸ਼ਤ ਦਾ ਐਲਾਨ ਕਰਨ ਵੇਲੇ ਪਿਛਲੇ ਏਰੀਅਰ ਨੂੰ ਖੂਹ ਖਾਤੇ ਵਿੱਚ ਪਾਇਆ ਜਾਂਦਾ ਹੈ। ਜਿਹੜੀ ਡੇਟ ਨੂੰ ਡੀਏ ਦਾ ਐਲਾਨ ਕੀਤਾ ਜਾਂਦਾ ਹੈ, ਮਹਿਜ਼ ਉੱਥੇ ਹੀ ਉਦੋਂ ਡੀਏ ਲਾਗੂ ਕਰ ਕਰਕੇ ਦੇ ਦਿੱਤਾ ਜਾਂਦਾ ਹੈ ਤੇ ਡੀਏ ਦੀ ਚਿੱਠੀ ਜਿਹੜੀ ਹੈ ਜਾਰੀ ਕੀਤੀ ਜਾਂਦੀ ਹੈ। ਉਹਦੇ ਵਿੱਚ ਦੋ ਸ਼ਬਦ ਲਿਖੇ ਦਿੱਤੇ ਜਾਂਦੇ ਆ ਵੀ ਡੀਏ ਦਾ ਏਰੀਅਰ ਦੇਣ ਬਾਰੇ ਬਾਅਦ ਦੇ ਵਿੱਚ ਫੈਸਲਾ ਲਿਆ ਜਾਵੇਗਾ, ਪਰ ਅੱਜ ਤੱਕ ਸਰਕਾਰ ਨੇ ਬਾਅਦ ਦੇ ਵਿੱਚ ਏਰੀਅਰ ਦੇਣ ਦੇ ਬਾਰੇ ਕੋਈ ਵੀ ਫੈਸਲਾ ਨਹੀਂ ਲਿਆ। ਔਰ ਰਿਟ ਦੇ ਵਿੱਚ ਇੱਕ ਇੱਕ ਜੁਲਾਈ ਦੋ ਹਜ਼ਾਰ ਇੱਕੀ ਤੋਂ ਲੈ ਕੇ ਜਿਹੜਾ ਇਕੱਤੀ ਅਕਤੂਬਰ ਦੋ ਹਜ਼ਾਰ ਚੌਵੀ ਤੱਕ ਦਾ ਜਿਹੜਾ ਡੀਏ ਜਿਹੜਾ ਡੀਏ ਦੀਆਂ ਜਿਹੜੀਆਂ ਕਿਸ਼ਤਾਂ ਦਾ ਏਰੀਅਰ ਉਹ ਰਿਲੀਜ਼ ਕਰਨ ਦੀ ਮੰਗ ਕੀਤੀ ਹੈ। ਤੀਸਰੀ ਰਿਟ ਦੇ ਵਿੱਚ ਮੰਗ ਕੀਤੀ ਗਈ ਹੈ ਕਿ ਛੇਵੇਂ ਤਨਖਾਹ ਕਮਿਸ਼ਨ ਦਾ ਜਿਹੜਾ ਵੋਲੀਅਮ ਦੋ ਤੇ ਵੋਲੀਅਮ ਤਿੰਨ ਸਰਕਾਰ ਦੇ ਨੇ ਹਾਲੇ ਤੱਕ ਲਾਗੂ ਨਹੀਂ ਕੀਤਾ, ਜਦਕਿ ਅਗਲਾ ਪੇ ਕਮਿਸ਼ਨ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਜਿਹੜਾ ਹੈ ਉਹ ਡਿਊ ਹੋ ਗਿਆ ਹੈ। ਔਰ ਉਹ ਦੱਸਿਆ ਗਿਆ ਹੈ ਵੀ ਜਿਹੜਾ ਜਿਹੜਾ ਵੋਲੀਅਮ ਦੋ ਤੇ ਜਿਹੜਾ ਵੋਲੀਅਮ ਤਿੰਨ ਇਹਦੇ ਤਹਿਤ ਮੁਲਾਜ਼ਮਾਂ ਨੂੰ ਏਸੀਪੀ ਸਕੀਮ ਵਗੈਰਾ ਦੇਣ ਦਾ ਜਿਹੜਾ ਫੈਸਲਾ ਲੈਣਾ ਸੀ, ਪਰ ਸਰਕਾਰ ਫੈਸਲਾ ਨਹੀਂ ਲੈ ਰਹੀ। ਸੋ ਦੋਸਤੋ, ਮੰਗ ਕੀਤੀ ਗਈ ਹੈ ਕਿ ਇਹ ਵੋਲੀਅਮ ਦੋ ਤੇ ਵੋਲੀਅਮ ਤਿੰਨ ਜਿਹੜੀ ਹੈ ਛੇਵੇਂ ਤਨਖਾਹ ਕਮਿਸ਼ਨ ਦਾ, ਇਹ ਲਾਗੂ ਕੀਤਾ ਜਾਵੇ। ਚੌਥੀ ਮੰਗ ਮਤਲਬ ਇਹਦੇ ਵਿੱਚ ਮੁਲਾਜ਼ਮਾਂ ਨੇ ਰੱਖੀ ਹੈ ਕਿ ਪੰਜਾਬ ਦੇ ਮੁਲਾਜ਼ਮਾਂ ਨੂੰ ਚੰਡੀਗੜ੍ਹ ਦੇ ਵਿੱਚ ਸਰਕਾਰੀ ਕੁਆਟਰ ਮਿਲਦੇ ਨੇ, ਉਹਦੇ ਇੰਜ ਦੇ ਵਜੋਂ ਸਰਕਾਰ ਪੰਜ ਪਰਸੈਂਟ ਵਸੂਲੀ ਕਰਦੀ ਹੈ ਲਾਇਸੈਂਸ ਫੀਸ ਤੋਂ ਬਹੁਤ ਜ਼ਿਆਦਾ, ਜਦਕਿ ਯੂਟੀ ਮੁਲਾਜ਼ਮ ਜਿਹੜੇ ਚੰਡੀਗੜ੍ਹ ਦੇ ਯੂਟੀ ਮੁਲਾਜ਼ਮ ਜਿਹੜੇ ਚੰਡੀਗੜ੍ਹ ਦੇ ਜਿਹੜੇ ਸਰਕਾਰੀ ਕੁਆਟਰ ਮਿਲਦੇ ਨੇ, ਉਹ ਰੇਟ ਜਿਹੜਾ ਫਿਕਸ ਨੇ ਅਤੇ ਲਾਇਸੈਂਸ ਸੀ ਸੀ ਜਿਹੜਾ ਕਿ ਇਸ ਦੇ ਬਹੁਤ ਘੱਟ ਨੇ। ਔਰ ਇਸ ਰੇਟ ਦੇ ਵਿੱਚ ਮੰਗ ਕੀਤੀ ਹੈ ਵੀ ਜਿਹੜੇ ਯੂਟੀ ਦੇ ਮੁਲਾਜ਼ਮ ਅਤੇ ਪੈਟਰਨ 'ਤੇ ਹੀ ਜਿਹੜੇ ਪੰਜਾਬ ਦੇ ਮੁਲਾਜ਼ਮਾਂ ਨੂੰ ਸਰਕਾਰੀ ਕੁਆਟਰ ਮਿਲ ਰਹੇ ਨੇ, ਉਹਨਾਂ ਦੇ ਕੋਲੋਂ ਲਾਇਸੈਂਸ ਫੀਸ ਵਸੂਲੀ ਜਾਵੇ। ਇਸੇ ਤਰ੍ਹਾਂ ਹੀ ਪੰਜਵੀਂ ਰਿਟ ਦੇ ਵਿੱਚ ਜਿਹੜਾ ਪੰਜਾਬ ਦੇ ਮੁਲਾਜ਼ਮਾਂ ਨੇ ਮੰਗ ਕੀਤੀ ਹੈ ਕਿ ਛੇਵੇਂ ਤਨਖਾਹ ਕਮਿਸ਼ਨ ਲਾਗੂ ਕਰਨ ਵੇਲੇ ਸਰਕਾਰ ਨੇ ਕੁਝ ਵਰਗਾਂ ਦੇ ਸਕੇਲ ਦੇ ਵਿੱਚ ਕਟੌਤੀ ਕਰਤੀ ਹੈ, ਜਿਹਦੇ ਕਰਕੇ ਮੁਲਾਜ਼ਮਾਂ ਨੂੰ ਵੱਡੀ ਵੱਡਾ ਜਿਹੜਾ ਵਿੱਤੀ ਨੁਕਸਾਨ ਹੋਇਆ ਹੈ, ਔਰ ਮੰਗ ਕੀਤੀ ਹੈ ਕਿ ਇਹ ਜਿਹੜੇ ਸਕੇਲ ਘਟਾਏ ਨੇ ਘਟਾਏ ਨੇ ਇਹਨਾਂ ਨੂੰ ਪੂਰਾ ਕੀਤਾ ਜਾਵੇ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ ਜੀ।